ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗੋਲੇਵਾਲੇ ਦੇ ਵਿੱਚ। ਗੋਲੇਵਾਲਾ ਪਿੰਡ ਆ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਗੋਲੇਵਾਲੇ ਤੋਂ ਜਿਹੜੀ ਸੜਕ ਮਿੱਤਰੋ ਬੇਗੂ ਵਾਲੇ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਲਖਵੰਤ ਸਿੰਘ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਪੌਰੀਆ ਸਿੱਖ ਬਾਈ ਹੁਣੀ ਵੱਜਦੇ ਆ ਮਿੱਤਰੋ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸ ਦੇਵਾਂ ਕਿ ਜਾਨਵਰ ਆ ਜਿਹੜੇ ਬਾਈ ਦੇ ਕੋਲੇ ਮਿੱਤਰੋ, ਇਸ ਬਾਈ ਦੀ ਵੀ ਕਲੈਕਸ਼ਨ ਆ ਜਿਹੜੀ ਉਹ ਹਰਿਆਣੇ ਦੇ ਵਿੱਚੋਂ ਕੀਤੀ ਹੋਈ ਆ। ਸਾਰੀਆਂ ਮਈਆਂ ਟੌਪ ਕਲਾਸ, ਚੰਗੇ ਦੁੱਧ ਦੀਆਂ ਮਾਲਕਣਾਂ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ, ਚਵਾਉਣ ਵਾਲੀਆਂ ਗੱਲਾਂ ਹੋਣਗੀਆਂ ਇਹਨਾਂ ਮਈਆਂ ਦੇ ਵਿੱਚ। ਆਓ ਸਾਰੀ ਗੱਲਬਾਤ ਕਰਦੇ, ਪਹਿਲਾਂ ਮਿਲਦੇ ਆ ਆਪਾਂ ਲਖਵੰਤ ਬਾਈ ਨੂੰ। ਸਤਿ ਸ਼੍ਰੀ ਅਕਾਲ ਲਖਵੰਤ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਬਾਈ?
ਹਾਂ ਠੀਕ ਆ ਬਾਈ, ਸਾਰੇ ਵਧੀਆ, ਸਭ ਵਧੀਆ, ਮਾਫੀ ਆ, ਕੋਈ ਚੱਕਰ ਨਹੀਂ।
ਮਾਫੀ ਚਾਹਣਾ ਬਾਈ ਲੇਟ ਲਈ, ਮਾਫ ਆ ਮੈਨੂੰ? ਠੀਕ ਹੈ। ਅੱਛਾ ਲਖਵੰਤ, ਘਰ ਬਾਰ ਸੁਣਾ ਬਾਈ, ਚੜ੍ਹਦੀ ਕਲਾ 'ਚ ਆ?
ਹਾਂ ਠੀਕ ਆ ਬਾਈ, ਵਧੀਆ ਵਧੀਆ, ਬਹੁਤ ਚੰਗੇ ਆ, ਸਹੀ ਗੱਲ।
ਠੀਕ ਆ। ਪਹਿਲਾਂ ਤਾਂ ਬਾਈ ਨੂੰ ਮੁਬਾਰਕ ਇਸ ਗੱਲ ਦੀਆਂ ਵੀ ਪਹਿਲਾਂ ਬਾਈ ਦਾ ਘਰ ਉੱਧਰ ਹੁੰਦਾ ਸੀ ਤੇ ਹੁਣ ਬਾਈ ਨੇ ਬਹੁਤ ਸੋਹਣਾ ਜਿਹੜਾ ਆਪਦਾ ਘਰ ਬਣਾ ਲਿਆ। ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿਉਂਕਿ ਕੋਈ ਬੰਦਾ ਜੇ ਮਿਹਨਤ ਕਰਕੇ ਕਿਸੇ ਤਰੱਕੀ ਵਾਲੇ ਪਾਸੇ ਨੂੰ ਵੱਧਦਾ ਨਾ, ਤੇ ਉਹਦੇ ਨਾਲ ਦਾ ਸਵਾਦ, ਉਹਦੇ ਨਾਲ ਦੀ ਜ਼ਿੰਦਗੀ ਜਿਉਣ ਦਾ ਆਨੰਦ ਨਹੀਂ ਵੱਖਰਾ ਹੁੰਦਾ। ਤੇ ਇਸ ਭਰਾ ਨੇ ਵੀ ਮਿਹਨਤ ਇੰਨੀ ਕੁ ਕੀਤੀ, ਕਿਉਂਕਿ ਖੇਤੀਬਾੜੀ ਨਾਲ ਮਿਹਨਤ ਕੀਤੀ। ਇਹ ਨਹੀਂ ਗੱਲ ਹੈ ਕਿ ਸਬਜ਼ੀਆਂ ਵਾਲੇ ਕੰਮ ਦੇ ਵਿੱਚ ਇਹਨੇ ਆਪਦੀ ਦਿਨ ਰਾਤ ਇੱਕ ਕੀਤਾ। ਵੈਸੇ ਇਹ ਭਰਾ ਹੋਣੀ ਸਾਰੇ ਹੁੰਦੇ ਜਿਹੜੇ ਮਿਹਨਤੀ ਹੁੰਦੇ, ਪਰਿਵਾਰ ਮਿਹਨਤ ਹੁੰਦਾ ਇਹਨਾਂ ਦਾ। ਅੱਛਾ ਲਖਵੰਤ ਬਾਈ, ਇੱਕ ਮੱਝ ਵੇਚਣੀ ਆ ਵੀਰੇ ਹਨਾ, ਤੇ ਇਹ ਫਿਰ ਕਿੱਥੋਂ ਖਰੀਦੀ ਹੋਈ ਆ?
ਹਾਂ ਬਾਈ ਹਾਂ, ਇਹ ਹਰਿਆਣੇ ਚੋਂ ਖਰੀਦ ਕੇ ਲਿਆਇਆ ਸੀ ਬਾਈ ਮੈਂ।
ਹਰਿਆਣੇ ਚੋਂ ਲੈ ਕੇ ਆਏ।
ਹਾਂ, ਇਹ ਤੀਜਾ ਸੂਆ ਸੁੰਦੀ ਆ ਬਾਈ।
ਕਿੰਨਵਾਂ ਸੂਆ ਸੁੰਦੀ ਆ ਬਾਈ? ਤੀਜਾ ਸੂਆ ਸੁੰਦੀ ਆ।
ਹਾਂ ਤੀਜਾ ਸੂਆ
ਅੱਛਾ ਲਖਵੰਤ ਵੀਰੇ, ਕਿੰਨਾ ਕੰਡੇ ਵਾਲਾ ਦੁੱਧ ਚੋਂਦਾ ਰਿਹਾ ਭਰਾ?
ਬਾਈ, ਚੋਂਦਾ ਰਿਹਾ ਮੈਂ 16 ਕਿਲੋ ਦੁੱਧ ਮਗਰਲੇ ਸੂਏ ਚੋਇਆ ਇਹਦਾ।
16 ਕਿਲੋ ਦੁੱਧ ਮਗਰਲੇ ਸੂਏ ਚੋਇਆ ਹੋਇਆ।
ਹਾਂ ਹਾਂ ਹਾਂ, ਕੰਡੇ ਵਾਲਾ ਚੋਇਆ ਜਮਾਂ, ਐਨ ਕਿ 18 ਕਿਲੋ ਤਾਂ ਦੇਊਗੀ।
ਠੀਕ ਆ ਵੀਰੇ। ਠੀਕ ਆ ਲਖਵੰਤ ਬਾਈ, ਬਰੀਕੀ ਬਰੂਕੀ ਵੀ ਸਾਰੀ ਚੰਗੀ ਆ ਮੈਂ ਇਹਦੇ ਵਿੱਚ।
ਬਹੁਤ ਸੋਹਣੀ ਮੈਂਹ ਯਾਰ, ਬਹੁਤ ਸੋਹਣੀ।
ਕਿੰਨੇ ਦਿਨ ਪਏ ਇਹਦੇ ਬਾਈ?
ਹਜੇ ਮੇਰੇ ਸਾਹ 5-4 ਦਿਨ ਤਾਂ ਲੈ ਹੀ ਜਾਊਗੀ ਯਾਰ।
ਕਿਹੜੇ ਸੀਮਨ ਤੋਂ ਗੱਭਣ ਕਰਵਾਤੀ?
ਗੱਬਣ ਯਾਰ ਰੁਸਤਮ ਹਿੰਦ ਤੋਂ ਆ ਇਹ।
ਰੁਸਤਮ ਹਿੰਦ ਤੋਂ।
ਹਾਂ ਰੁਸਤਮ ਹਿੰਦ ਤੋਂ ਆ।
ਅੱਛਾ ਲਖਵੰਤ ਬਾਈ, ਜੇ ਕੋਈ ਕਵੇ ਭਰਾ ਚੋ ਕੇ ਲੈਣੀ ਫਿਰ ਵੀ ਗੱਲ ਪਤਾ?
ਹਾਂ ਹਾਂ ਬਾਈ, ਚੋ ਕੇ, ਚੋ ਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ ਬਾਈ, ਪਹਿਲਾਂ ਵੀ ਤੇਰੇ ਕੋਲ ਜਾਨਵਰ ਬਹੁਤ ਚੰਗੇ ਸੀ ਹਨਾ।
ਹਾਂ ਬਹੁਤ ਚੰਗੇ ਜਾਨਵਰ ਬਾਈ, ਸਾਰੇ ਜਾਨਵਰ ਬਹੁਤ ਸੋਹਣੇ ਮੇਰੇ ਕੋਲੇ ਆਵੇ ਸਾਰੀਆਂ ਹਰਿਆਣੇ ਵਾਲਿਆਂ ਦੇ।
ਹਾਂ, ਆਹ ਵੱਡੀ ਮੈਂ ਕਿੰਨਾ ਦੁੱਧ ਦੇ ਦਿੰਦੀ ਆ ਬਾਈ?
ਵੱਡੀ ਮੈਂਹ ਸੂਣ ਵਾਲੀ ਆ ਬਾਈ ਇਹ, 8ਵੇਂ ਮਹੀਨੇ 'ਚ ਆ ਇਹ।
ਠੀਕ ਆ, ਇਹ ਸੂਣ ਵਾਲੀ ਆ ਹੈਂ।
ਹਾਂ
ਠੀਕ ਆ ਬਾਈ, ਠੀਕ ਆ। ਅੱਛਾ ਲਖਵੰਤ ਬਾਈ, ਮੈਨੂੰ ਇਹ ਗੱਲ ਦੱਸ ਵੀ ਆਪਾਂ ਹੁਣ ਇਹ ਵੇਚਣੀ ਆ ਹਨਾ, ਇਹਦਾ ਰੇਟ ਫਿਰ ਬਾਈ ਕੀ ਤੈਅ ਕੀਤਾ ਮੈਂ ਇਹਦਾ?
ਹਾਂ ਬਾਈ। ਯਾਰ ਬਾਈ ਰੇਟ ਫੋਨ ਤੇ ਹੀ ਤੈਅ ਕਰ ਲਾਂਗੇ।
ਫੋਨ ਤੇ ਰੇਟ ਤੈਅ ਕਰੇਗਾ ਬਾਈ?
ਹਾਂ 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 ਹਾਂ, ਤੀਜਾ ਸੂਆ ਸੁੰਦੀ।
ਠੀਕ ਆ ਬਾਈ। ਅੱਛਾ ਤੀਜਾ ਸੂਆ ਸੁੰਦੀ ਆ, 5-4 ਦਿਨ ਬਾਕੀ ਆ ਸੂਣ ਦੇ ਵਿੱਚ ਹੈ।
ਹਾਂ
ਕਰਦਾ ਪੀਤੇ ਵੀਰੇ ਗੱਲ 2 ਮਿੰਟ। ਅੱਛਾ ਮੈਂਹ ਚੰਗੀ ਆ ਬਾਈ ਤੇਰੀ ਹਨਾ।
ਹਾਂ ਹਾਂ, ਮੈਂਹ ਬਹੁਤ ਚੰਗੀ ਆ ਬਾਈ।
ਹੂੰ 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 ਠੀਕ ਆ ਬਈ, ਕੱਢੀ ਬਾਹਰ ਨੂੰ ਬਾਈ, ਤੋਰੀਏ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਤੋਰ ਕੇ ਵਿਖਾਉਣਾ ਕਿ ਤੁਸੀਂ ਸਵਾਦ ਆਨੰਦ ਆ ਜਿਹੜਾ ਉਹ ਵੱਖਰਾ ਹੋਊਗਾ। ਅੱਛਾ ਇਹ ਨਵਾਈ ਕਰਕੇ ਚਿੱਕੜ ਜਿਹਾ ਹੋ ਗਿਆ ਥੱਲੇ ਹਨਾ।
ਹਾਂ ਹਾਂ ਬਾਈ, ਨਵਾਈ ਕਰਕੇ ਹੀ ਹੋ ਗਿਆ ਨਾ।
ਹੂੰ ਹੂੰ ਨਹੀਂ ਠੀਕ ਆ ਲਖਵੰਤ ਬਾਈ, ਤੁਰਦੀ ਤੁਰਦੀ ਤੇਰੇ ਵਾਂਗੂ ਆ ਜਮਾਂ ਪਹਿਲਵਾਨਾਂ ਵਾਂਗੂ ਹਨਾ, ਤੂੰ ਵੀ ਜਦੋਂ ਕੁੜ।
ਹਾਂ
ਹਾਂ ਇਹ ਲਖਵੰਤ ਬਾਈ ਫਿਰ ਰੇਟ ਫੋਨ ਤੇ ਤੈਅ ਕਰਨ ਦਾ ਇਰਾਦਾ, ਜੇ ਵੀਰਾ ਬਣ ਕੇ ਦੱਸ ਦਿੰਦਾ ਯਾਰ।
ਹਾਂ, ਰੇਟ ਫੋਨ ਤੇ ਤੈਅ ਕਰਾਂਗੇ ਬਾਈ।
ਇਹ ਯਾਰ ਦੱਸ ਤੇ ਫਿਰ ਕੀ ਫਾਇਦਾ ਐਵੇਂ, ਜੇ ਸੂ ਵੀ ਰੇਟ ਹੋਰ ਹੋਣਾ ਬਾਈ ਯਾਰ।
ਠੀਕ ਆ।
ਠੀਕ ਆ, ਹੁਣ ਰੇਟ ਹੋਰ ਆ।
ਤੇਰਾ ਇਰਾਦਾ ਟਿਕਾਣੇ ਤੀਰ ਲਾ ਕੇ ਵੇਚਣ ਦਾ ਹਨਾ, ਚਵਾ ਕੇ ਵੀ ਵੇਚਣ ਦਾ ਤੇਰਾ ਇਰਾਦਾ।
ਹਾਂ ਹਾਂ, ਚਵਾ ਕੇ ਵੇਚਣ ਦਾ ਇਰਾਦਾ, ਜੇ ਕੋਈ ਚੋ ਕੇ ਲਿਜਾਣ ਵਾਲਾ ਹੋਵੇ ਉਹ ਵੀ ਚਵਾ ਦਿਆਂਗੇ ਆਪਾਂ।
ਵੀ ਐਤਕੀ 18 ਕਿਲੋ ਦੀ ਗਰੰਟੀ ਆ ਯਾਰ।
ਹਾਂ, ਗਰੰਟੀ 18 ਕਿਲੋ ਦੇਊਗੀ ਬਾਈ।
ਠੀਕ ਆ। ਅੱਛਾ ਲਖਵੰਤ ਬਾਈ, ਆ ਵੱਡੀ ਮੈਂਹ ਆ ਜਿਹੜੀ, ਇਹ ਕਿੰਨਾ ਦੁੱਧ ਦੇ ਦਿੰਦੀ ਬਾਈ?
ਹਾਂ ਹਾਂ ਬਾਈ, ਇਹ ਬਾਈ ਪਹਿਲੇ ਸੂਏ ਨੇ 16 ਕਿਲੋ ਦਿੱਤਾ।
ਇਹ ਦੂਜਾ ਸੂਆ ਹੀ ਆ ਬਾਈ, ਜਗਾਠਾ ਜਗੂਠਾ ਮੈਂਹ ਦਾ ਬੜਾ ਜ਼ਬਰਦਸਤ ਆ ਹਨਾ।
ਹਾਂ, ਪਹਿਲੇ ਸੂਏ ਸੂਈ ਆ ਬਾਈ ਇਹ। ਹਾਂ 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 ਬਾਈ,
ਤੇ ਆ ਨੀਲੀ ਦੀ ਕੱਟੀ ਬਾਈ
ਇਹ ਨੀਲੀ ਦੀ ਕੱਟੀ ਉਹਦੀ ਆ ਬਾਈ, ਇੱਕ ਹਨੂਰ ਦੀ ਆ।
ਕੋਹੇ ਨੂੰ। ਅੱਛਾ ਲਖਵੰਤ ਬਾਈ, ਇੱਕ ਬਸ ਵਹਿੜਾਂ ਤੇਰੇ ਕੋਲ ਪਹਿਲਾਂ ਜ਼ਿਆਦੀਆਂ ਹੁੰਦੀਆਂ, ਹੁਣ ਘਟਾ ਤੀਆਂ ਫਿਰ?
ਹਾਂ, ਮਾਂ ਵੇਚਤੀ ਇਹਦੀ ਬਾਈ।
ਇੰਨੀ ਮਾਂ ਵੇਚਦੀ ਚੰਗੀ ਕੀਮਤ ਤੇ ਵਿੱਚ।
ਹਾਂ, ਇਹਦੇ ਸਿੰਗ ਜਮਾਂਦਰੂ ਹੀ ਹੈ ਨਹੀਂ ਸੀ ਬਾਈ। ਇਹਦੀ ਮਾਂ ਥੱਲੇ 45 ਕਿਲੋ ਦੁੱਧ ਸੀ।
ਠੀਕ ਆ ਬਾਈ। ਤੇ ਇਹ ਵੱਛੀ ਹੁੰਦੀ ਹੈ, ਇਹ ਖੀਰੀ ਹੋਈ ਆ ਬਾਈ, ਗੱਭਣ ਹੋ ਗਈ ਬਾਈ?
ਹਾਂ, ਉਹਦੀ ਵੱਛੀ ਆ ਇਹ। ਖੀਰੀ ਆ ਬਾਈ, ਖੀਰੀ ਆ। ਹਾਂ, ਗੱਭਣ ਆ ਬਾਈ, ਹੁਣ ਸੂਣ ਵਾਲੀ ਆ।
ਕਿੰਨੇ ਚਿਰ ਦੀ ਹੋ ਗਈ ਬਾਈ?
ਇਹ 2 ਕੁ ਮਹੀਨਿਆਂ ਦੀ ਆ, ਇਹ ਢਾਈਆਂ ਦੀ।
ਠੀਕ ਆ। ਅੱਛਾ ਲਖਵੰਤ ਬਾਈ, ਜਿਵੇਂ ਆ ਹੁਣ ਮਈਆਂ ਤੇਰੀਆਂ ਦੁੱਧੋਂ ਡਰਾਈ ਚੱਲਦੀਆਂ ਪਈਆਂ ਸਾਰੀਆਂ ਹਨਾ,
ਹਾਂ ਹਾਂ ਬਾਈ, ਇਹ ਡਰਾਈ ਆ, ਦੋ ਛੱਡਤੀਆਂ, ਅੱਠਵੇਂ ਅੱਠਵੇਂ ਮਹੀਨੇ ਚ ਆ ਗਈਆਂ, ਸੱਤਵੇਂ ਸੱਤਵੇਂ ਦੋਵੇਂ ਇਹ।
ਤੇ ਉਹ ਪਰਲੀ ਝੋਟੀ ਵੀ ਖਰੀਦ ਕੇ ਲਿਆਏ ਤੂੰ ਹਨਾ?
ਹਾਂ ਹਾਂ, ਹਰਿਆਣੇ ਚੋਂ ਲਿਆਈ ਖਰੀਦ ਕੇ, ਜਦੋਂ ਇੱਥੇ ਵੀਡੀਓ ਬਣਾ ਕੇ ਗਿਆ ਸੀ।
ਹਾਂ ਉਹ ਹਾਂ, ਉਦੋਂ ਮੈਂ ਵੀਡੀਓ ਬਣਾ ਕੇ ਉਹ ਵੇਖ ਗਈ, ਮੈਂ ਜਿਹੜੀ ਵੀਡੀਓ ਬਣਾ ਕੇ।
ਹਾਂ, ਉਹ ਵੇਗੀ ਸੀਗੀ। ਹਾਂ, ਉਹ ਵੇਗੀ।
ਠੀਕ ਆ ਬਾਈ, ਠੀਕ ਆ। ਲਖਵੰਤ ਨੰਬਰ ਦੱਸੀ ਕਿਰਾਂ ਦੀ ਆਪਣਾ?
9815808265, 9815808265।
ਇੱਕ ਵਾਰੀ ਹੋਰ ਆਉਣ। ਇਹ ਘਰ ਆਪਣਾ ਆ ਗਿਆ ਜਦੋਂ ਆਪਾਂ ਬੇਗੂਆਣੇ ਵਾਲੀ ਸੜਕ ਤੇ ਆ ਗਏ, ਕੋਠੇ ਕਿਹੜੇ ਵੱਜਦੇ ਇਹ?
ਹਾਂ, ਕੋਠੇ ਮਲੂਕਾ ਪੱਤੀ।
ਕੋਠੇ ਮਲੂਕਾ ਪੱਤੀ।
ਹਾਂ, ਮੰਡੀ ਦੇ ਕੋਲੇ।
ਠੀਕ ਆ ਬਾਈ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਗੋਲੇਵਾਲ।
ਹਾਂ।